ਸੋ ਲਓ ਵੀ ਮਿੱਤਰੋ, ਕਹਿੰਦੇ ਇੱਥੇ ਲੱਗੀ ਹੋਈ ਸੋਲਡ, ਪਰ ਜਿਹੜੀ ਸੋਲਡ ਵੀ ਉਹ ਵੀ ਸਾਡੀ ਔਕਾਤ ਤੋਂ ਬਾਹਰ ਆ ਇੱਥੇ। ਤਾਂ ਇਹਨੂੰ ਕਹਿੰਦੇ ਆ ਜੀ Effile towr. ਇਹਨੂੰ ਵੇਖਣ ਲਈ ਦੁਨੀਆ ਦੇ ਕੋਨੇ ਕੋਨੇ ਤੋਂ ਯੂਰੋ ਤੋਂ ਪੰਜ ਸੌ ਯੂਰੋ ਦੇ ਵਿੱਚ ਵਿੱਚ ਹੀ ਹੋਊਗੀ। ਇੰਡੀਆ ਦਾ ਬਣਦਾ ਉਹ ਪੰਤਾਲੀ ਚਾਲੀ ਪੰਤਾਲੀ ਹਜ਼ਾਰ ਰੁਪਇਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਸੋ ਅੱਜ ਦਾ ਵਲੌਗ ਆਪਾਂ ਕਰਨ ਲੱਗੇ ਹਾਂ ਸ਼ੁਰੂਆਤ। ਸੋ ਅੱਜ ਅਸੀਂ ਆਏ ਸੀ ਇੱਥੇ France ਦੇ ਓਪੇਰਾ ਘੁੰਮਣ, ਤੇ ਇਹ ਹੈਗਾ ਜੀ ਰੋਲੈਕਸ ਵਗੈਰਾ ਦਾ ਸਾਰਾ ਬਹੁਤ ਵਧੀਆ ਸ਼ੋਰੂਮ ਹੈ। ਉਹ ਤੁਸੀਂ ਦੇਖ ਸਕਦੇ ਆ ਹੋਟਲ, ਮਤਲਬ ਇੱਥੇ ਜਿੱਦਾਂ ਥੋੜਾ ਜਿਹਾ ਸਾਰਾ ਕੁਝ ਚੀਜ਼ਾਂ ਜਿਹੜੀਆਂ ਜਿੰਨੀਆਂ ਵੀ ਚੀਜ਼ਾਂ ਉਹ ਸਾਰੀਆਂ ਜਿੱਦਾਂ ਗੋਲਡ ਪਲੇਟਡ ਦੀਆਂ ਆ। ਤੇ ਹੁਣੇ ਅਸੀਂ ਆਏ, ਸਾਨੂੰ ਨਾ ਪਿਆਸ ਲੱਗੀ ਥੋੜੀ, ਗਰਮੀ ਬਹੁਤ ਆ, ਤੇ ਹੁਣ ਅਸੀਂ ਥੋੜਾ ਜਿਹਾ looking for Coca Cola or something animal anything else. So ਅਸੀਂ ਹੁਣ ਹਾਂ ਹਾਂ ਐਚ ਐਨ ਐਮ ਹੋਮ, ਇੱਥੇ ਬ੍ਰਾਂਡ ਸਾਰੇ ਹੈਗੇ ਆ ਇੱਥੋਂ, ਜਾਣੀ ਕਿ ਇਹ France ਦਾ ਫੈਸ਼ਨ ਹੈ ਜਿਹੜਾ ਜਿਹੜਾ ਕਹਿੰਦੇ ਵੀ France ਤੋਂ ਫੈਸ਼ਨ ਸ਼ੁਰੂ ਹੁੰਦਾ, ਉਹ ਸਾਰਾ ਫੈਸ਼ਨ ਇੱਥੇ ਹੀ ਆ। ਇੱਥੇ ਮਤਲਬ ਐਕਸਪੈਂਸਿਵ ਤੋਂ ਐਕਸਪੈਂਸਿਵ ਚੀਜ਼ਾਂ ਜਿਹੜੀਆਂ ਆ ਉਹ ਇੱਥੇ ਆ, ਤੇ ਆਪਣੀ ਸੋਚ ਸਮਝ ਤੋਂ ਬਾਹਰ ਚੀਜ਼ਾਂ ਇੱਥੇ ਆ। ਜੋ ਬਣੇ ਇੱਥੇ ਉਹ ਚੀਜ਼ਾਂ ਨਾ ਜਿਹੜੀਆਂ ਆਪਾਂ ਕਹਿੰਦੇ ਸਿੱਧਾ ਕਹਿ ਨਹੀਂ ਲੈਣ ਦੇਣੀ।
ਹਾਂ, ਜੇਬ ਨੂੰ ਹੱਥ ਹੀ ਨਹੀਂ ਲਾਉਣ ਦਿੰਦੀਆਂ।
ਹਾਂ, ਸਿੱਧਾ ਕਿਹਾ ਵੀ ਤੇਰੀ ਔਕਾਤ ਤੋਂ ਬਾਹਰ ਆ।
ਨਹੀਂ, ਏਦਾਂ ਨਹੀਂ।
ਕੀ
ਮੈਂ ਕਿਹਾ ਇੱਥੇ ਉਹ ਚੀਜ਼ਾਂ ਹੈ ਜਿਹੜੀਆਂ ਸਿੱਧਾ ਕਹਿੰਦੇ ਵੀ ਸਿੱਧਾ ਕਹਿ ਨਹੀਂ ਲੈਣ ਦੇਣੀ।
ਯਾਰ ਜੋਬਨ ਹੋਣੀ ਉਹ ਪੁਲ ਥੱਲੇ ਵਾਲੇ ਆ।
ਆ ਮੇਰੇ ਤੇ ਤਵਾ ਲਾਤਾ ਲਿਆ ਕੇ।
ਰਈਓ ਜੋ ਵੀ ਨਹੀਂ ਰਈਓ ਲੈਂਦੇ ਲੈਂਦੇ France ਆ ਗਏ ਆ।
ਆਹੋ, ਚੱਲ ਨਹੀਂ, ਜੋਬਨ ਹੈ ਉਹਦਾ, ਜੋਬਨ ਕਹਿੰਦਾ ਲਊਂਗਾ ਮੈਂ ਦਸ ਸਾਲਾਂ ਬਾਅਦ, ਦਸ ਸਾਲ ਅਜੇ ਪਏ ਆ ਭਰਾ।
ਆਹੋ, ਦਸ ਸਾਲਾਂ ਬਾਅਦ ਕਹਿੰਦਾ ਲਊਂਗਾ ਸੌ ਕਿਤੇ।
ਸੌ ਕਿਤੇ।
ਨਹੀਂ ਨਹੀਂ, ਤੁਸੀਂ ਸੌ ਰੁਪਈਆ ਨਾ ਸਮਝ ਲਿਓ, ਸੌ ਯੂਰੋ ਦੀ ਗੱਲ ਹੋ ਰਹੀ ਆ।
ਵੀਰਿਓ, ਪੈਸਿਆਂ ਦੀਆਂ ਗੱਲਾਂ ਹੋਣ ਡੀਆਂ, ਪੈਸਿਆਂ ਦੀਆਂ ਨਹੀਂ, ਜ਼ੀਰੋਆਂ ਦੀਆਂ।
ਹਾਂ, ਉਹ ਇੱਥੇ ਜਿਹੜਾ ਮੇਨ ਫੀਲਿੰਗਸ ਇਹੀ ਆ ਵੀ ਇੱਥੇ ਰੈਸਟੋਰੈਂਟ ਦੇ ਵਿੱਚ ਜਿੱਦਾਂ ਲੋਕੀ ਬਾਹਰ ਬਹਿਣਾ ਜ਼ਿਆਦਾ ਪਸੰਦ ਕਰਦੇ ਆ।
ਵੀਰਿਓ, ਜੋ ਕਿ ਜੋ ਕਿ ਲੱਭਦੇ ਮਗਰੋਂ ਆ ਤੇ ਉੱਡ ਪਹਿਲਾਂ ਜਾਂਦੇ ਆ।
ਹਾਂ, ਪੈਸਾ ਪਾਇਆ ਕੋਈ ਨਹੀਂ, ਮੁੰਡਾ ਬਾਹਰ ਹੈ।
ਹਾਂ, ਇਹੋ ਹੀ ਰੌਲਾ ਵਾ। ਪਿੰਡ ਗੱਲਾਂ ਹੋਈ ਜਾਂਦੀਆਂ ਨੇ ਵੀਰਿਓ।
ਤੇ ਹਾਂ, ਤੇ ਬਾਕੀ ਇਦਾਂ ਵੀ ਹੁਣ ਅਸੀਂ ਸਾਡਾ ਜਿਹੜੀ ਜਿਹੜੀ ਚੀਜ਼ ਲਈ ਅਸੀਂ ਸਰਚ ਕਰ ਰਹੇ ਆ, ਗਲਾ ਸੁੱਕਿਆ ਪਿਆ ਆ, ਤੇ ਸਭ ਤੋਂ ਪਹਿਲਾਂ ਕੋਕਾ ਸਰਚ ਕੀਤਾ ਜਾਊਗਾ, then ਉਸ ਤੋਂ ਬਾਅਦ ਅੱਗੇ ਦੀ ਜਿਹੜੀ ਵਲੌਗ ਆ ਉਹ ਕੰਟੀਨਿਊ ਕੀਤਾ ਜਾਊਗਾ। ਸੋ ਬਣੇ ਰਹੋ। ਸੋ ਆਹ ਮੇਨ ਜਗ੍ਹਾ ਜਿਹੜੀ ਹੁਣ ਜਿੱਥੇ ਰੌਣਕ ਮੇਲਾ ਲੱਗਦਾ ਆ, ਆਹ ਮਤਲਬ ਬਹੁਤ ਵਧੀਆ ਇਹਦੇ। ਹੁਣ ਆਪਾਂ ਇਹ ਨਹੀਂ ਇੱਥੋਂ ਮੁੜ ਕੇ ਦੂਜੀ ਜਗ੍ਹਾ ਹੈ ਜਿਹਦੇ ਆਪਾਂ ਉੱਪਰ ਜਾਵਾਂਗੇ, ਪਰ ਤੁਸੀਂ France ਦੀ ਬਿਊਟੀ ਦੇਖੋ, ਆਰਟ ਦੇਖੋ ਕਿੰਨਾ ਸੋਹਣਾ ਹਨਾ। ਤੇ ਇੱਥੇ ਕਾਫੀ ਦੂਰ ਦੂਰ ਤੋਂ ਜਿਹੜੇ ਆਉਂਦੇ ਆ ਲੋਕ ਇੰਗਲੈਂਡ ਵੱਲੋਂ, ਸਾਰੇ ਬੰਨੇ ਜ਼ਿਆਦਾ ਜ਼ਿਆਦਾ ਇੱਥੇ ਇਹੀ ਚੀਜ਼ਾਂ ਘੁੰਮਣ ਆਉਂਦੇ ਓਪੇਰਾ। ਇੱਥੇ ਇਹ ਵੀ ਕਿਹਾ ਜਾਂਦਾ ਕਿ ਬਾਲੀਵੁੱਡ ਦੇ, ਹਾਲੀਵੁੱਡ ਦੇ ਜਿਹੜੇ ਐਕਟਰ ਆ ਉਹ ਵੀ ਇੱਥੇ ਹੀ ਸ਼ਾਪਿੰਗ ਕਰਨ ਆਉਂਦੇ ਆ, ਕਿਉਂਕਿ ਇੱਥੇ ਬਹੁਤ ਐਕਸਪੈਂਸਿਵ ਚੀਜ਼ਾਂ ਆ, ਹਰ ਚੀਜ਼ ਐਕਸਪੈਂਸਿਵ ਆ ਇੱਥੇ। ਤੇ ਹੁਣ ਆਪਾਂ ਉੱਧਰ ਜਾਵਾਂਗੇ ਤੇ ਫਿਰ ਅੱਗੇ ਕਰਦੇ ਕੰਟੀਨਿਊ। ਕਿੱਚ ਬਹੁਤ ਘੁੰਮਦੇ ਲੋਕ।
ਸੋ ਲਓ ਵੀ ਮਿੱਤਰੋ, ਕਹਿੰਦੇ ਇੱਥੇ ਲੱਗੀ ਹੋਈ ਸੋਲਡ, ਪਰ ਜਿਹੜੀ ਸੋਲਡ ਵੀ ਉਹ ਵੀ ਸਾਡੀ ਔਕਾਤ ਤੋਂ ਬਾਹਰ ਆ ਇੱਥੇ, ਤਾਂ ਕਰਕੇ ਕਿਉਂਕਿ ਜਿਹੜੀ ਇੱਥੇ ਸੋਲਡ ਆ ਉਹ ਸੋਲਡ ਤੋਂ ਵੀ ਮਤਲਬ ਅਪ ਦੀ ਗੱਲ ਆ, ਤਾਂ ਦੀ
ਸੁੱਖ ਨਾਲ
Expensive, too too much expensive.
ਗੱਲ ਆ। ਬਾਕੀ ਤੁਸੀਂ ਦੇਖ ਹੀ ਸਕਦੇ ਆ, ਤੁਹਾਨੂੰ ਥੋੜੇ ਟਾਈਮ ਤੱਕ ਆਪੇ ਪਤਾ ਲੱਗ ਜਾਣਾ। ਹੁਣ ਜਿੱਦਾਂ ਅੰਕਲ ਜੀ ਕਹਿੰਦੇ ਹੁੰਦੇ ਵੀ ਸੋਲਡ ਆ, ਆ ਹੁਣ ਮੁੰਡਾ ਕਹਿੰਦਾ ਸੋਲਡ ਆ, ਪਰ ਇਹਨਾਂ ਦੀ ਮੈਂ ਟੈਗ ਦੇਖਿਆ, ਇਹਨੇ ਮੈਨੂੰ ਸੋਲਡ ਕਰ ਦੇਣਾ। ਇੱਥੇ ਤੇ ਆਪਣੇ ਆਪ ਨੂੰ ਸੋਲਡ ਕਰਕੇ ਨਹੀਂ ਚੀਜ਼ ਮਿਲਣੀ ਇੱਥੇ।
ਨਹੀਂ ਭਾਜੀ, ਉਹਦਾ ਕਿੰਨੇ ਕੁ ਦੀ ਚੀਜ਼ ਮਿਲ ਸਕਦੀ ਇੱਥੇ?
ਇੱਥੇ ਦੀਪ ਉਹ ਨਹੀਂ ਮਾਲ ਲੱਗਾ ਵਿਕਿਆ ਹੋਇਆ ਮਾਲ।
ਮੈਂ ਤੈਨੂੰ ਤੈਨੂੰ ਹੁਣੇ ਦਿਖਾਉਣੇ ਟ੍ਰੇਲਰ, ਕਹਿੰਦਾ ਕਿੰਨੇ ਕੁ ਚੀਜ਼ ਮਿਲ ਸਕਦੀ ਇੱਥੇ।
ਐਸਟੀਮੇਟ ਲਾ ਸਕਦੇ ਆਪਾਂ ਕਿੰਨਾ ਕੁ?
ਮੈਂ ਕਿਹਾ ਤੂੰ ਤਿੰਨ ਚਾਰ ਤਨਖਾਹਾਂ ਤੇਰੀਆਂ ਇੱਥੇ ਚਾਹੀਦੀਆਂ ਨੇ।
ਓ ਭਾਜੀ, ਓ ਮਾਈ ਗੋਡ, ਟੂ ਮੱਚ ਐਕਸਪੈਂਸਿਵ।
ਆ ਤੈਨੂੰ ਹੁਣੇ ਟ੍ਰੇਲਰ ਦਿਖਾ ਦਿੰਦੇ ਆ ਇੱਥੋਂ ਹੀ। ਇਹ ਆਹ ਦੇਖ ਲਾ, ਆਹ ਕੀ ਮਿੰਨੀ ਡ੍ਰੌਪ ਏਅਰਿੰਗ ਡੇਢ ਸੌ ਯੂਰੋ ਦਾ ਹੈ।
ਇਹ ਚਲੋ ਕੁੜੀਆਂ
ਹਾਂ, ਸਤਿ ਸ੍ਰੀ ਅਕਾਲ ਆ।
ਨਾ ਵੀ
ਸੋ
ਇੱਥੇ ਤੇ ਇਹ ਆਸ ਨਹੀਂ ਹੁੰਦੀ ਚੜ੍ਹਦੇ ਮਹੀਨੇ ਪਾਉਣੇ ਕਿ ਨਹੀਂ। ਜੇ ਕਿਤੇ ਇਦਾਂ ਲੈਣ ਆਵੇ ਚੀਜ਼ਾਂ ਫੇਰ ਤੇ ਖਰਚਾ ਖਰਚਾ ਹੀ ਨਾ।
ਇੱਧਰ ਜਿਹੜੇ ਹੁਣ ਬੌਸ, ਉਹ ਸਾਹਮਣੇ ਬੌਸ ਆ, ਉਹਦੀਆਂ ਬੈਲਟਾਂ ਜਿਹੜੀਆਂ ਆ ਉਹ ਔਕਾਤ ਤੋਂ ਬਾਹਰ ਹੋਣੀਆਂ। ਹੁਣ ਪਰਾਡਾ ਦਾ ਦੇਖ ਲਓ, ਆਹ ਜਿੱਦਾਂ ਹੁਣ ਪਰਾਡਾ ਵਗੈਰਾ ਦਾ ਲੱਗਾ ਹੋਇਆ ਸਾਰਾ ਸਟਾਕ। ਤੇ ਇੱਧਰ ਸੈਂ ਲੋਰਾਂ, ਆਹ ਜਿਹੜਾ ਹੈ ਨਾ ਇਹ ਚੀਜ਼ ਬਹੁਤ ਮਹਿੰਗੀ ਹੈ, ਚਾਰ ਸੌ ਪੱਚੀ ਯੂਰੋ ਦੀ ਐਨਕ ਆ। ਜਦੋਂ ਮੈਂ ਇੰਡੀਆ ਆਇਆ ਜਦੋਂ ਮੈਂ ਇੰਡੀਆ ਆਇਆ ਤੇ ਜੇ ਮੇਰੀ ਜਿਹੜੀ ਵੀ ਮੇਰੇ ਐਨਕ ਲੱਗੀ ਹੋਊਗੀ ਸਮਝਿਓ ਮੈਂ ਸੈਂ ਲੋਰਾਂ ਦੀ ਲਾਈ ਹੋਊਗੀ, ਚਾਰ ਸੌ ਪੱਚੀ ਯੂਰੋ ਤੋਂ ਪੰਜ ਸੌ ਯੂਰੋ ਦੇ ਵਿੱਚ ਵਿੱਚ ਹੀ ਹੋਊਗੀ। ਇੰਡੀਆ ਦਾ ਬਣਦਾ ਉਹ ਪੰਤਾਲੀ ਚਾਲੀ ਪੰਤਾਲੀ ਹਜ਼ਾਰ ਰੁਪਈਆ। ਤੇ ਸਾਰਿਆਂ ਨੇ ਮੰਨ ਲੈਣਾ ਮੈਂ ਭਾਵੇਂ ਕੋਈ ਵੀ ਲਾਈ ਹੋਵੇ।
ਹੂੰ
ਮੈਂ ਵਲੌਗ 'ਚ ਦਿਖਾਉਣ ਡਿਆ, ਮੈਂ ਕਿਹਾ ਉਹ ਸੈਂ ਲੋਰਾਂ ਦੀ ਪਈ ਹੈ ਐਨਕ, ਵੀ ਜਦੋਂ ਮੈਂ ਇੰਡੀਆ ਆਇਆ ਮੈਂ ਕੋਈ ਵੀ ਐਨਕ ਲਾਈ ਹੋਊਗੀ ਤੁਸੀਂ ਸਮਝ ਲੈਣਾ ਮੈਂ ਇੱਥੋਂ ਹੀ ਲਾਈ ਹੈ।
ਬਿਲਕੁਲ ਸਮਝ ਲਾ, ਹੁਣੇ ਕਨਫਰਮ ਕਰ ਲਓ।
ਆਹੋ, ਡਾਊਟ ਕੋਈ ਨਹੀਂ ਲਾਉਣਾ ਕੱਲ ਨੂੰ, ਇਹ ਨਾ ਕਹੇ ਮੈਂ ਮੈਂ ਰੁਪਈਆ ਚਾਰ ਸੌ ਯੂਰੋ ਲਾ ਦੇਵਾਂ ਤੇ ਕਹਿ ਰਹੇ ਲੈ ਇੱਥੋਂ ਪਾਈ ਆ ਮੇਲੇ ਵਾਲੀ, ਓਏ ਮੇਲੇ ਵਾਲੀ ਕਹਿ ਕੇ ਜਾਂਦਾ ਕੱਚਾ ਜਿਹਾ ਕਰ ਦੇ। ਸੋ ਮੇਰੀ ਗੱਲ ਨੂੰ ਜਿਹੜਾ ਉਹ ਐਨ ਸੀਰੀਅਸ ਲੈਣਾ, ਪ੍ਰੋਪਰ ਤਰੀਕੇ ਨਾਲ ਸੀਰੀਅਸ ਲੈਣਾ ਆ। ਤੇ ਆਹ ਬ੍ਰਾਂਡ ਜਿਹੜਾ ਆ ਇਹ ਵੀ ਤੁਸੀਂ ਦੇਖ ਸਕਦੇ ਆ, ਇੱਥੇ ਜਿੰਨੇ ਬ੍ਰਾਂਡ ਆ ਸਾਰੇ ਯਾਰ। ਆਹ ਵਾਲਾ ਨੀ ਕਹਿੰਦਾ ਬਟੇਗਾ ਵਨੇਤਾ ਤੱਕ ਜਾਣਾ ਐਡੀਦਾਸ ਤੋਂ, ਇਹ ਉਹ ਵਾਲਾ ਬ੍ਰਾਂਡ ਹੈ ਜਿੱਥੇ ਉਹ ਉਹ ਕਹਿੰਦਾ ਨਹੀਂ ਆ, ਉਹ ਕਿਹੜਾ ਭਾਜੀ ਉਹ ਗਾਣਾ ਜਿਹਦਾ ਜਿਹੜਾ ਕਹਿੰਦਾ ਬਟੇਗਾ ਵਨੇਤਾ ਤੱਕ ਜਾਣਾ ਐਡੀਦਾਸ ਤੋਂ, ਇਹ ਉਹ ਵਾਲਾ ਹੈ।
ਵਾਹ, ਮੈਂ ਕਹਿੰਦੇ ਹੱਥ ਵੀ ਨਾ ਲਾਓ ਚੀਜ਼ਾਂ ਨੂੰ।
ਉਹ ਜਿਹੜਾ ਕਹਿੰਦਾ ਨੀ ਗੱਭਰੂ ਕਾਹਦਾ ਮੁੰਡਾ ਗੂਚੀ ਹੈ, ਉਹ ਵਾਲਾ ਜਿਹੜਾ ਕਹਿੰਦਾ ਗੱਭਰੂ ਕਾਹਦਾ ਮੁੰਡਾ ਗੂਚੀ ਹੈ, ਉਹ ਗੂਚੀ ਹੈ।
ਦੂਰ ਖੜੇ ਕੇ ਹੈਰਾਨ ਹੋਣਾ ਤੁਸੀਂ।
ਆਹ ਬੈਲੈਂਸੀਆਗਾ ਕਹਿੰਦਾ ਨਾ ਪੈਰਾਂ ਵਿੱਚ ਪਾਏ ਆ ਬੈਲੈਂਸੀਆਗਾ।
ਨਹੀਂ, ਮੈਂ ਹੁਣ ਆ ਵਿੱਚ ਕਰਾਉਣਾ ਇਹਨਾਂ ਦੀ ਬੈਗ ਹੈ ਬੈਲਸੀ ਵਾਲਾ ਬੈਗ ਵਿੱਚ ਕਰਾ ਕੇ।
ਨਹੀਂ, ਇਹ ਸਾਰਾ ਜਿਹੜਾ ਆ ਕਿ ਮਤਲਬ ਅਪ ਲੈਵਲ ਦੀਆਂ ਚੀਜ਼ਾਂ ਆ ਤੇ ਮਤਲਬ ਆਊਟ ਆਫ ਰੇਂਜ ਆ ਸਾਰੀਆਂ ਚੀਜ਼ਾਂ ਇਹ ਜਿਹੜੀਆਂ। ਇੱਧਰ ਕ੍ਰਿਸਚਨ ਆ ਗਿਆ ਤੇ ਕਾਫੀ ਜਿਹੜੀਆਂ ਇਹ ਚੀਜ਼ਾਂ ਐਕਸਪੈਂਸਿਵ ਆ। ਸੋ ਅਸੀਂ ਤਾਂ ਦੇਖਣ ਦੇਖਣਾ ਵੀ ਪਸੰਦ ਨਹੀਂ ਕਰਦੇ ਉਹ ਫੈਂਡੀ।
ਇੱਦਾਂ ਨਹੀਂ ਵੀ ਆਪਣੇ ਉਹ ਵਰਸਾਚੇ ਤੇ ਆਹ ਹੁਣ ਕੁੜਤਾ ਜਿਹਾ ਹੀ ਹੈ ਨਾ, ਆਹ ਕੀ ਆ, ਆਪਣੇ ਕਹਿਣਾ ਵੀ ਇਹ ਕਿਹੜਾ ਫੈਸ਼ਨ ਕੀਤਾ ਤੇ ਇਹ ਪਤਾ ਨਹੀਂ ਕਿੰਨੇ ਮਹਿੰਗਾ ਹੀ ਹੋਣਾ ਬਹੁਤ। ਕੁਛ ਜਿਹੜੇ ਜਿੱਦਾਂ ਸ਼ੋਰੂਮ ਹੈ ਜਿਹਨਾਂ ਪ੍ਰਾਈਸ ਟੈਗ ਲਾਏ ਹੋਏ, ਕੁਛ ਸ਼ੋਰੂਮ ਹੈ ਜਿਹਨਾਂ ਨਹੀਂ ਪ੍ਰਾਈਸ ਟੈਗ ਲਾਏ ਹੋਏ, ਫੈਰਾਗਾਮੋ। ਆਹ ਹੁਣ ਇਹਨਾਂ ਨੇ ਆਹ ਪਰਸਾਂ ਤੇ ਸੇਲ ਲਾਈ ਆ, ਪਰ ਇਹ ਸੇਲ ਵੀ ਸੇਲ ਤੋਂ ਤਾਂ ਹੋਣੀ, ਇਹ ਸੇਲ ਵੀ ਖੇਲ ਤੋਂ ਤਾਂ ਆ। ਆਹ ਦੇਖ ਲਓ ਹੁਣ ਜਿੱਦਾਂ ਆਪਣੇ ਕਹਿੰਦੇ ਨੇ ਬਾਹਰ ਕੱਪੜੇ ਲੱਗੇ ਉਹ ਲੈ ਲਓ, ਇੱਥੇ ਬਾਹਰ ਕੱਪੜੇ ਲੱਗੇ ਵੀ ਮਹਿੰਗੇ ਹੋਣੇ ਆ।
ਭਾਜੀ ਬਾਹਰ ਲੱਗੇ ਕੱਪੜੇ ਬੜੇ ਮਹਿੰਗੇ ਆ।
ਆਹ ਹੁਣ ਪਚਵੰਜਾ ਦੀ ਆ ਇਹ, ਪਚਵੰਜਾ ਯੂਰੋ ਦੀ ਤੀਹ ਪਰਸੈਂਟ ਆਫ ਹੈ ਇੱਥੇ।
ਕਿੰਨੇ ਦਾ ਦਵਾਂ? ਮਤਲਬ ਪਚਵੰਜਾ ਤੋਂ ਘਟੂਗੀ ਉਹ?
ਹਾਂ, ਤੀਹ ਪਰਸੈਂਟ ਆਫ। ਹਾਂਜੀ, ਸੋ ਫਾਈਨਲੀ ਆਪਾਂ ਉੱਥੇ ਪਹੁੰਚ ਹੀ ਗਏ ਜਿੱਥੇ ਆਪਾਂ ਆਉਣਾ ਸੀ। ਕੱਪੜੇ ਲੀੜਿਆਂ ਦਾ ਤਾਂ ਬਹਾਨਾ ਹੀ ਸੀ, ਨਾ ਅਸੀਂ ਲੈ ਸਕਦੇ ਸੀ ਤੇ ਨਾ ਅਸੀਂ ਦੇਖਣੇ, ਪਰ ਲਵਾਂਗੇ ਜ਼ਰੂਰ ਇੱਕ ਦਿਨ। ਸੋ ਇੱਥੇ ਜਿਹੜਾ ਆ ਵਿਊ ਹੈ ਇਹ ਬਹੁਤ ਘੈਂਟ ਆ ਤੇ ਇੱਥੇ ਤੁਸੀਂ ਦੇਖ ਸਕਦੇ ਆ। ਤੇ ਆਹ ਬਹੁਤ ਆਹ ਵਿਊ ਜਿਹੜਾ ਹੈ ਇਹ ਬਹੁਤ ਜ਼ਿਆਦਾ ਘੈਂਟ ਆ। ਇੱਥੇ ਮੋਸਟਲੀ ਟੂਰਿਸਟ ਜਿਹੜੇ ਆਉਂਦੇ ਉਹ ਇਸੇ ਚੀਜ਼ ਲਈ ਆਉਂਦੇ ਆ ਕਿ ਅਸੀਂ ਜਿਹੜਾ ਦੇਖ ਸਕੀਏ ਕਿ ਇੱਥੇ ਨਾ ਇਹ ਹਵਾ ਬਹੁਤ ਚੱਲਦੀ, ਉਹਦਾ ਕਰਕੇ ਥੋੜ੍ਹਾ ਜਿਹਾ ਮਤਲਬ ਸਾਊਂਡ ਕੁਆਲਿਟੀ ਥੋੜ੍ਹੀ ਘੱਟ ਸਕਦੀ ਹੈ, ਕਿਉਂਕਿ ਮੈਂ ਤੁਹਾਨੂੰ ਪਤਾ ਛੋਟੇ ਲੈਵਲ ਦਾ ਬਲੌਗਰ ਹਾਂ, ਨਾ ਮੇਰੇ ਤੋਂ ਮਾਈਕ ਆ ਤੇ ਨਾ ਮੇਰੇ ਕੋਲ ਗੋਪ੍ਰੋ ਆ। ਸੋ ਇੱਥੇ ਤੁਹਾਨੂੰ ਸਾਰਨਾ ਪੈਣਾ ਇੱਦਾਂ ਹੀ ਜਿੱਦਾਂ। ਸੋ ਇੱਥੇ ਜਿਹੜੀ ਵਾਰੀ ਮਲੱਕਣੀ ਪੈਂਦੀ ਆ। ਹੁਣ ਸਾਡੇ ਬੰਦੇ ਵੀ ਵੇਟ ਕਰਦੇ ਪਏ ਆ ਵਾਰੀ ਦੀ। ਆਈ ਵਾਰੀ, ਨੰਬਰ ਲੱਗਾ, ਟੋਕਨ ਲੈ ਲਿਆ ਵੀਹ ਯੂਰੋ ਦਾ, ਵੀਹ ਯੂਰੋ ਦਾ ਟੋਕਨ ਲੈ ਲਿਆ।
ਨੰਬਰ ਲੱਗਾ ਹੋਇਆ। ਜੀ ਜੀ,
ਡਾਕੋ
ਧਿਆਨ ਨਾਲ।
ਨਹੀਂ ਸਹੀ ਆ। ਤੇ ਬਾਕੀ ਇੱਥੇ ਹੁਣ ਵਾਰੀ ਜਿਹੜੀ ਆ ਤੁਸੀਂ ਦੇਖ ਸਕਦੇ ਆ ਵੀ ਖੜ ਕੇ ਜਿੱਦਾਂ ਫੋਟੋ ਖਿਚਾਉਣ ਲਈ, ਉਹ ਫੋਨ ਨਾ ਸਿੱਟ ਲਈ ਆਪਣਾ ਕਾਕਾ, ਹੱਥ ਨਾ ਬਾਹਰ ਕੱਢੀ, ਫੋਨ ਨਾ ਸਿੱਟ ਲਈ।
ਹਾਂਜੀ ਹਾਂਜੀ ਭਾਜੀ, ਨਹੀਂ ਕਰਦੇ।
ਹੋਰ ਫੋਟੋ ਹੋਰ ਫੋਟੋ ਖਿਚਾਉਂਦਾ ਥੱਲੇ ਰੱਸੀ ਪਾ ਕੇ ਚੱਕਣਾ ਵਾ।
thank you, ਤੁਸੀਂ ਦੱਸਤਾ ਸਾਨੂੰ।
ਤੇ ਬਾਕੀ ਇੱਥੇ ਤੁਸੀਂ ਦੇਖ ਸਕਦੇ ਹੁਣ ਥੋੜਾ ਜਿਹਾ ਓਲੰਪਿਕ ਕਰਕੇ ਜਿਹੜਾ ਆ ਉਹ ਜਿਹੜਾ ਕਰਾਊਡ ਜਿਹੜਾ ਆ ਜ਼ਿਆਦਾ ਵੱਧ ਗਿਆ ਹੈ ਓਲੰਪਿਕ ਕਰਕੇ। ਬਾਕੀ ਇੱਥੇ ਉੱਦਾਂ ਵੀ ਨਾਰਮਲ ਡੇਜ਼ ਦੇ ਵਿੱਚ ਵੀ ਇੰਨਾ ਹੀ ਕਰਾਊਡ ਹੁੰਦਾ। ਬੱਚੇ ਛੋਟੇ ਛੋਟੇ ਦੇਖੋ ਕਿੰਨੇ ਸੋਹਣੇ ਖੇਡਦੇ ਆ, ਆਪਣਾ ਆਪਣਾ ਇੰਜੋਏ ਕਰਦੇ ਪਏ। ਪਰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਅੱਜ ਇੱਕ ਮੌਸਮ ਜਿਹੜਾ ਆ ਉਹ ਬਹੁਤ ਸੋਹਣਾ ਹੋ ਗਿਆ ਆ, ਉਹਦਾ ਕਰਕੇ ਜਿਹੜਾ ਕਰਾਊਡ ਆ ਤੇ ਖਿਲ ਗਿਆ ਹੋਰ ਜ਼ਿਆਦਾ। ਜੋਬਨ ਜੀ, ਤੁਸੀਂ ਕੀ ਵਿਚਾਰ ਦੇ ਰਹੇ ਹੋ ਫੋਟੋਆਂ? ਤੁਹਾਨੂੰ ਪਤਾ ਫਿਰ ਆਪਣੇ ਬੰਦਿਆਂ ਦਾ ਇੱਕੋ ਹੀ ਡ੍ਰੀਮ ਹੁੰਦਾ ਹੈ ਵੀ ਟਾਵਰ ਦੇ ਲਾਗੇ ਖੇਲ ਖੜ ਕੇ ਫੋਟੋ ਖਿਚਾਉਣੀ ਆ, ਤੇ ਕਦੀ ਅੱਗੇ ਨੂੰ ਦੇਖ ਕੇ ਤੇ ਕਦੀ ਪਿੱਛੇ ਨੂੰ ਦੇਖ ਕੇ,
ਕਦੀ ਕਿੱਧਰ ਕਦੀ ਕਿੱਧਰ।
ਜੇਬਾਂ 'ਚ ਹੱਥ ਪਾ ਕੇ ਕਦੀ ਉਧਰ ਨੂੰ ਤੁਰ ਪੈਣਾ, ਕਦੀ ਇੱਧਰ ਨੂੰ ਤੁਰ ਪੈਣਾ। ਇਹੀ ਹੁੰਦਾ ਆਪਣੇ ਬੰਦਿਆਂ ਦਾ। ਫੋਟੋ ਸ਼ੂਟ ਪੂਰੇ ਜ਼ੋਰ ਤੇ ਚੱਲ ਰਿਹਾ। ਤੇ ਬਾਕੀ ਤੁਸੀਂ ਆਹ ਆਰਟ ਦੇਖ ਸਕਦੇ ਆ, ਇੱਕ ਅਲੱਗ ਲੈਵਲ ਦੀ ਆਰਟ ਹੈ ਜਿਹੜਾ France ਜਿਸ ਚੀਜ਼ ਕਰਕੇ ਮਸ਼ਹੂਰ ਆ, ਉਹ ਚੀਜ਼ ਬਹੁਤ ਮਤਲਬ ਵਧੀਆ ਮੰਨੀ ਜਾਂਦੀ ਆ। ਤੇ ਬਾਕੀ ਸਾਡੇ ਫੋਟੋ ਖਿੱਚਣ 'ਚ ਤੇ ਗੋਰਿਆਂ ਦੇ ਫੋਟੋ ਖਿੱਚਣ 'ਚ ਬਹੁਤ ਫਰਕ ਹੈ। ਹੁਣ ਉਹ ਦੇਖੋ ਕਿੰਨਾ ਸੋਹਣੀ ਫੋਟੋ ਖਿੱਚ ਰਿਹਾ ਤੇ ਸਾਡੀ ਫੋਟੋ ਐਕਸਪੈਕਟੇਸ਼ਨ ਕੁਝ ਹੋਰ ਹੁੰਦੀ ਆ ਤੇ ਜਿਹੜੀ ਬਾਅਦ 'ਚ ਆਊਟਪੁੱਟ ਆਉਂਦੀ ਉਹ ਕੁਝ ਹੋਰ ਨਿਕਲਦੀ ਆ। ਤੇ ਇਸ ਕਰਕੇ ਉਧਰ ਸਾਡੇ ਬੰਦੇ ਹੁਣ ਦੇਖਦੇ ਪਏ ਆ। ਖਿੱਚ ਲਈ ਫੋਟੋ?
ਤਿੰਨ ਤੇ ਬਹੁਤ ਘੈਂਟ ਹੋਣੀ ਆ। ਉਹ ਤੋਂ ਉਹ ਮਗਰੋਂ ਉਹ ਨੁਕਰੋਂ।
ਓਕੇ।
ਤੇ ਬਾਕੀ ਜਿਹੜਾ ਸਾਰਾ ਕੁਝ ਇੰਨਾ ਵਧੀਆ ਹੀ ਆ। ਤੇ ਹੁਣ ਆਪਾਂ ਵਲੌਗ ਦੀ ਜਿਹੜੀ ਸ਼ੁਰੂਆਤ ਕੀਤੀ ਆ, ਸੋ ਮੈਨੂੰ ਕੋਈ ਦਾ ਮੈਸੇਜ ਆ ਗਿਆ ਸੀਗਾ, ਕਹਿੰਦੀ ਵੱਧ ਤੋਂ ਵੱਧ ਵਲੌਗ ਜਿਹੜਾ ਕੱਢੋ, ਤੇ ਉਹ ਇਸ ਕਰਕੇ ਤੇ ਇਸ ਕਰਕੇ ਜਿਹੜਾ ਵਲੌਗ ਆ ਫਿਰ ਕੱਢਣਾ ਪੈਂਦਾ। ਤੇ ਤੁਹਾਨੂੰ ਪਤਾ ਹੀ ਆ ਬਾਕੀ ਸਾਰਾ ਤੁਸੀਂ ਜਾਣਦੇ, ਬਾਕੀ ਅੱਗੇ ਦੀ ਕਾਰਵਾਈ ਜਿਹੜੀ ਥੋੜ੍ਹੇ ਟਾਈਮ ਤੱਕ ਪਾਉਂਦੇ ਆ। ਸੋ ਲਓ ਵੀ ਇਹਨੂੰ ਕਹਿੰਦੇ ਆ ਜੀ Effile towr. ਇਹਨੂੰ ਵੇਖਣ ਲਈ ਦੁਨੀਆ ਦੇ ਕੋਨੇ-ਕੋਨੇ ਤੋਂ ਦੁਨੀਆ ਆਉਂਦੀ ਆ, ਤੇ ਸਾਡੇ ਲਈ ਚਲੋ ਹੁਣ ਬਾਬੇ ਦੀ ਮਿਹਰ ਨਾਲ ਆਮ ਜਿਹਾ ਹੀ ਆ, ਅਸੀਂ ਤੇ ਆਉਂਦੇ ਜਾਂਦੇ ਰਹੀਦਾ। ਤੇ ਇੱਥੇ ਦੁਨੀਆ ਦੀ ਕਰੀਮ ਕਰੀਮ ਨਿਕਲ ਨਿਕਲ ਕੇ ਇੰਡੀਆ ਹੋ ਗਿਆ, ਕੋਈ ਵੀ ਕੰਟਰੀ ਹੋ ਗਈ, ਹਰ ਇੱਕ ਕੰਟਰੀ ਦੇ ਵਿੱਚ ਲੋਕਾਂ ਦਾ ਇਹ ਡ੍ਰੀਮ ਆ ਇੱਥੇ ਆਉਣਾ, ਇੱਥੇ ਆ ਕੇ ਫੋਟੋਆਂ ਖਿਚਾਉਣੀਆਂ, ਟੇਢੇ ਮੋਢੇ ਪੋਜ਼ ਮਾਰਨੇ। ਤੇ ਬਾਕੀ ਹੁਣ ਇੱਥੇ ਓਲੰਪਿਕ ਆ, ਸੋ ਉਹਦਾ ਕਰਕੇ ਉਹਨਾਂ ਨੇ ਓਲੰਪਿਕ ਦਾ ਸਾਈਨ ਵੀ ਜਿਹੜਾ ਸ਼ੋਅ ਕਰਤਾ ਆ। ਤੇ ਇੱਥੇ ਸਾਰੀ ਦੁਨੀਆ ਤੋਂ ਕੋਨੇ-ਕੋਨੇ ਤੋਂ ਲੋਕ ਆਉਂਦੇ ਆ, ਇੱਥੇ ਆ ਕੇ ਫੋਟੋਆਂ ਖਿਚਾਉਂਦੇ ਆ, ਪਰ ਜ਼ਿਆਦਾ ਨਾ ਇੱਥੇ ਆਪਣੀ ਕਪਲ ਕੁਪਲ ਹੀ ਖਿਚਾਉਂਦੇ ਫੋਟੋਆਂ, ਕਿਤੇ ਆਪਣੇ ਹਸਬੈਂਡ ਵਾਈਫ ਹੋਵੇ ਫਿਰ ਸੋਹਣੀਆਂ ਫੋਟੋਆਂ ਲਾ ਦੀਆਂ। ਇੱਥੇ ਅੱਕ ਕੇ ਫੋਟੋਆਂ ਖਿਚਾ ਖਿਚਾ ਕੇ ਇੱਥੇ ਬਸ ਕੱਪੜੇ ਹੀ ਬਦਲਦੇ, ਲੋਕੇਸ਼ਨ ਸਾਡੀ ਉਹੀ ਰਹਿੰਦੀ ਆ। ਤੇ ਬਾਕੀ ਇੱਥੇ ਜਿਹੜੇ ਵੀ ਆਉਣਗੇ, ਇੱਥੇ ਫਰਾਡ ਵੀ ਬਹੁਤ ਹੁੰਦਾ, ਉਸ ਚੀਜ਼ ਤੋਂ ਅਤਾਸੀਓ ਰਹਿਣਾ ਤੁਸੀਂ। ਫਰਾਡ ਇੱਥੇ ਅੰਨਾ ਹੁੰਦਾ ਅੰਨਾ, ਤੁਹਾਡਾ ਨਾਲ ਕੁਝ ਵੀ ਹੋ ਸਕਦਾ ਇੱਥੇ, ਤੁਸੀਂ ਬਸ ਬਚ ਕੇ ਰਹਿਣਾ। ਤੇ।
ਖਤਮ, bye bye, tata, good bye, ਗਿਆ।